ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਅਕਾਲੀ ਦਲ ਲੀਡਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਸਜ਼ਾ ਸੁਣਾਈ ਗਈ ਸੀ, ਤਾਂ ਉਹ ਆਪਣੀ ਸਜ਼ਾ ਭੁਗਤਣ ਲਈ ਦਰਵਾਜ਼ੇ ਤੇ ਖੜੇ ਸੀ। ਉੱਥੇ ਹੀ ਇੱਕ ਸ਼ਖਸ ਦੇ ਵੱਲੋਂ ਉਹਨਾਂ ਤੇ ਗੋਲੀ ਚਲਾਈ ਗਈ ਹੈ। ਜੀ ਹਾਂ, ਦੱਸ ਦਈਏ ਕਿ ਸ਼- ਸ਼ਖਸ ਹਰਮੰਦਰ ਸਾਹਿਬ ਦੇ ਬਾਹਰ ਆਉਂਦਾ ਹੈ ਤੇ ਡੱਬ ਦੇ ਵਿੱਚੋਂ ਪਿਸਤੌਲ ਲਗਾਈ ਹੁੰਦੀ ਹੈ, ਤਾਂ ਜਿਵੇਂ ਹੀ ਉਹ ਸੁਖਬੀਰ ਬਾਦਲ ਦੇ ਕੋਲ ਆਉਂਦਾ ਹੈ ਤਾਂ ਆਉਂਦੇ ਸਾਰ ਹੀ ਉਹਨਾਂ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਨਾਲ ਖੜੇ ਸ਼ਖਸ ਵੱਲੋਂ ਉਸ ਨੂੰ ਦੇ ਫੜ ਲਿਆ ਜਾਂਦਾ ਹੈ ਤੇ ਜਿਸ ਕਰਕੇ ਗੋਲੀ ਉੱਪਰ ਨੂੰ ਚੱਲ ਜਾਂਦੀ ਹੈ ਤੇ ਸੁਖਬੀਰ ਬਾਦਲ ਹੋਣਾਂ ਦਾ ਬਚਾਅ ਹੋ ਜਾਂਦਾ ਹੈ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਸ਼ਖਸ ਆਉਂਦਾ ਹੈ, ਆਉਣ ਤੋਂ ਬਾਅਦ ਸਿੱਧਾ ਦੱਬ ਚੋਂ ਬੰਦੂਕ ਕੱਢਦਾ ਹੈ ਤੇ ਗੋਲੀ ਚਲਾ ਦਿੰਦਾ ਹੈ। ਵੇਖ ਸਕਦੇ ਹੋ ਕਿ ਸ਼ਖਸ ਕਿੰਨਾ ਨਜ਼ਦੀਕ ਖੜਾ ਸੀ। ਜੇਕਰ ਸੇਵਾਦਾਰਾਂ ਦੇ ਵੱਲੋਂ ਉਸ ਨੂੰ ਨਾ ਫੜਿਆ ਜਾਂਦਾ ਤਾਂ ਗੋਲੀ ਸਿੱਧਾ ਸੁਖਬੀਰ ਬਾਦਲ ਦੀ ਹਿੱਕ ਵਿੱਚ ਵੱਜਣੀ ਸੀ। ਇਸ ਵੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ ਤੇ ਮੌਕੇ ਤੇ ਉੱਤੇ ਉਸ ਸ਼ਖਸ ਨੂੰ ਫੜ ਲਿਆ ਗਿਆ। ਨਰੈਣ ਸਿੰਘ ਚੌੜਾ ਉਸ ਦਾ ਨਾਂ ਦੱਸਿਆ ਜਾ ਰਿਹਾ ਹੈ ਤੇ ਨਰੈਣ ਸਿੰਘ ਜਿਸ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ, ਗੋਲੀ ਚੱਲੀ ਵੀ ਹੈ, ਪਰ ਮੌਕੇ ਤੇ ਸੁਖਬੀਰ ਬਾਦਲ ਹੋਣਾਂ ਦੇ ਨਾਲ ਖੜਾ ਸ਼ਖਸ ਜੋ ਵੇਖ ਲੈਂਦਾ ਹੈ ਤੇ ਇੱਕਦਮ ਭੱਜ ਕੇ ਉਸ ਦਾ ਹੱਥ ਫੜ ਲੈਂਦਾ ਹੈ, ਜਿਸ ਕਰਕੇ ਗੋਲੀ ਉੱਪਰ ਨੂੰ ਚੱਲ ਜਾਂਦੀ ਹੈ ਤੇ ਸੁਖਬੀਰ ਬਾਦਲ ਹੋਣਾਂ ਨੂੰ ਗੋਲੀ ਨਹੀਂ ਲੱਗਦੀ ਤੇ ਉਹ ਬਚ ਜਾਂਦੇ ਨੇ। ਤਸਵੀਰਾਂ ਵਿਖਾ ਰਿਹਾ ਹਰਿਮੰਦਰ ਸਾਹਿਬ ਦੇ ਬਾਹਰ ਦੀਆਂ, ਜਿੱਥੇ ਇੰਨੀ ਸਿਕਿਉਰਿਟੀ ਸੀ। ਸਿਕਿਉਰਿਟੀ ਹੋਣ ਤੋਂ ਬਾਵਜੂਦ ਵੀ ਪੁਲਿਸ ਵੀ ਲੱਗੀ ਹੋਈ ਸੀ, ਪਰ ਫਿਰ ਵੀ ਇੱਕ ਸ਼ਖਸ ਲੈ ਹਥਿਆਰ ਲੈ ਕੇ ਹਰਿਮੰਦਰ ਸਾਹਿਬ ਦੇ ਬਾਹਰ ਆਉਂਦਾ ਹੈ ਤੇ ਆ ਕੇ ਸੁਖਬੀਰ ਬਾਦਲ ਹੋਣਾਂ ਦੇ ਉੱਤੇ ਗੋਲੀ ਚਲਾ ਦਿੰਦਾ ਹੈ। ਤਾਂ ਵੇਖ ਸਕਦੇ ਹੋ ਕਿਵੇਂ ਇੱਕ ਸ਼ਖਸ ਆਰਾਮ ਦੇ ਨਾਲ ਸੁਖਬੀਰ ਬਾ ਆਰਾਮ ਦੇ ਨਾਲ ਸੁਖਬੀਰ ਬਾਦਲ ਦੇ ਕੋਲ ਆਉਂਦਾ ਹੈ ਤੇ ਆਉਣ ਦੇ ਨਾਲ ਹੀ ਪਹੁੰਚਦੇ ਸਾਰ ਹੀ ਉਹ ਦੱਬ ਚੋਂ ਬੰਦੂਕ ਕੱਢਦਾ ਹੈ ਤੇ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਸੁਖਬੀਰ ਬਾਦਲ ਦੇ ਨਾਲ ਖੜਾ ਸ਼ਖਸ ਜੋ ਕਿ ਭੱਜ ਕੇ ਆਉਂਦਾ ਹੈ ਤੇ ਉਸ ਦੀ ਬਾਂਹ ਫੜ ਲੈਂਦਾ ਹੈ, ਜਿਸ ਕਾਰਨ ਗੋਲੀ ਉੱਪਰ ਨੂੰ ਚੱਲ ਜਾਂਦੀ ਹੈ ਤੇ ਸੇਵਾਦਾਰਾਂ ਦੇ ਵੱਲੋਂ ਉਸ ਨੂੰ ਫੜ ਲਿੱਤਾ ਗਿਆ। ਨਰੈਣ ਸਿੰਘ ਜੋ ਕਿ ਸ਼ਖਸ ਹੈ, ਇਸ ਵੱਲੋਂ ਗੋਲੀ ਚਲਾਈ ਗਈ ਹੈ। ਫਿਲਹਾਲ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਤੇ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਉਹਨਾਂ ਦੇ ਨਜ਼ਦੀਕ ਖੜ੍ਹ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਜੇਕਰ ਗੋਲੀ ਸੁਖਬੀਰ ਬਾਦਲ ਹੋਣਾਂ ਨੂੰ ਲੱਗ ਜਾਂਦੀ ਤਾਂ ਬੜੀ ਵੱਡੀ ਘਟਨਾ ਹੋ ਜਾਣੀ ਸੀ। ਤਸਵੀਰਾਂ ਵੇਖ ਸਕਦੇ ਹੋ ਮੌਕੇ ਦੀਆਂ। ਤਸਵੀਰਾਂ ਵਿੱਚ ਕਿਵੇਂ ਨਰੈਣ ਸਿੰਘ ਵੱਲੋਂ ਦੱਬ ਦੇ ਵਿੱਚੋਂ ਬੰਦੂਕ ਕੱਢ ਕੇ ਗੋਲੀ ਚਲਾਈ ਗਈ ਸੁਖਬੀਰ ਬਾਦਲ ਹੋਣਾਂ ਤੇ। ਦੱਸ ਦਈਏ ਕਿ ਸੁਖਬੀਰ ਬਾਦਲ ਹੋਣਾਂ ਕਰਕੇ ਪੁਲਿਸ ਵੱਲੋਂ ਵੀ ਸਿਕਿਉਰਿਟੀ ਲਗਾਈ ਗਈ ਸੀ, ਪਰ ਸਿਕਿਉਰਿਟੀ ਦੇ ਹੁੰਦੇ ਹੋਏ ਵੀ ਪੁਲਿਸ ਵੀ ਲੱਗੀ ਹੋਈ ਸੀ, ਪਰ ਫਿਰ ਵੀ ਇੱਕ ਵੱਡਾ ਕਾਂਡ ਹੋ ਜਾਣਾ ਸੀ। ਕਿਤੇ ਨਾ ਕਿਤੇ ਪੁਲਿਸ ਦੀ ਸੁਰੱਖਿਆ ਉੱਤੇ ਵੀ ਸਵਾਲ ਬਣਦਾ ਹੈ। ਫਿਲਹਾਲ ਨਰੈਣ ਸਿੰਘ ਹੋਣਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਤਾਂ ਸੁਖਬੀਰ ਬਾਦਲ ਹੋਣਾਂ ਨੂੰ ਕੋਈ ਵੀ ਨੁਕਸਾਨ ਨਹੀਂ ਹੋਇਆ ਹੈ। ਤਾਂ ਇਸ ਵੇਲੇ ਦੀਆਂ ਦੀ ਬੇਹੱਦ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ।
ਜਿਹੜਾ ਵੇਖੋ ਇਸ ਤਰ੍ਹਾਂ ਇਹ ਗੁ- ਇਹ ਗੁਰੂ ਘਰ ਦੀ ਸੰਗਤ ਆ। ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ, ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ ਕਿਸੇ ਨੂੰ, ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਹੋਇਆ ਕੀ ਥੋੜਾ
ਹਿਰਾਸਤ ਚ ਲੈ ਲਿਆ ਸਰ?
ਸਰ, ਦੀ ਪਛਾਣ ਕੀ ਹੋਈ ਹੈ?
ਹਿਰਾਸਤ ਚ ਲੈ ਲਿਆ ਸਰ?
ਬੰਦੇ ਦੀ ਪਛਾਣ?